Guys, you have to run when you eat the paranthas and you ਲਗਾਇੰਗ the crunches is very very important for the tummy. ਅਸੀਂ ਪਹੁੰਚ ਗਏ ਸ਼ੂਟਿੰਗ ਤੇ, ਮੈਂ ਨਿਕਲਿਆ ਬਾਹਰ, ਮੈਂ ਵੜ ਗਿਆ ਵੈਨਿਟੀ ਦੇ ਵਿੱਚ। ਕੰਗ ਸਾਹਿਬ ਨੇ ਕੀਤੀ ਟਾਟਾ। ਇਹ ਦਦੂਆ ਕਾ ਕਰੀ ਇਹ ਵੈਨਿਟੀ ਮੈਂ ਘੁਸਿੰਗ। ਚਾਹ ਆ ਗਈ ਹੈ, ਚਾਹ ਪੀ ਲਓ ਮਿੱਤਰੋ, ਬਿਸਕੁਟ ਖਾ ਲਓ। ਏ ਆਏ ਓਏ ਜ਼ਿੰਦਗੀ। ਮਾਰਾ ਬਾਲਮ ਥਾਣੇਦਾਰ ਚਲਾਵੇ ਜਿਪਸੀ, ਗੁਰਪ੍ਰੀਤ ਪਲੇੜੀ ਆਉਂਦੇ ਹੀ ਪ੍ਰਵਚਨ ਸ਼ੁਰੂ, ਪੁਆਧ ਕੀ ਸ਼ਾਨ। ਆ ਦੇਖ ਆ ਕਿੰਨਾ ਚੰਗੀ ਤਰੀਕੇ ਨਾਲ ਸਮਝਾ ਰਹੇ ਨੇ, ਗੱਲ ਪਤਾ ਨਹੀਂ ਕੀ ਕਰ ਰਹੇ ਨੇ। ਆ ਗਲਤ ਉਂਗਲ ਚੱਕ ਲਈ ਹੈ, ਵੈਰੀ ਗਲਤ ਉਂਗਲ ਹੈ। ਇਹ ਬਾਰ-ਬਾਰ ਭਾਈ ਨੂੰ ਸਮਝਾ ਰਹੇ ਆ, ਆ ਉਂਗਲ ਯੂਜ਼ ਨਹੀਂ ਕਰਨੀ, ਆ ਉਂਗਲ ਯੂਜ਼ ਕਰਨੀ ਹੈ। ਬੰਦਾ ਆਫੈਂਡ ਹੋ ਸਕਦਾ, ਹਰੇਕ ਨੂੰ ਇਦਾਂ ਇਦਾਂ ਨਹੀਂ ਕਰੀਦਾ ਹੁੰਦਾ। ਓ ਮਾਈ ਗॉड, ਵੈਰੀ ਸ਼ਰਮਾ ਗਏ ਨੇ, ਸੰਗ ਗਏ ਨੇ ਕਿ ਮੈਂ ਗਲਤ ਉਂਗਲ ਚੱਕ ਲਈ ਸੀ। ਓ ਮਾਈ ਗॉड, ਕੋਈ ਗੱਲ ਨਹੀਂ, ਇਹ ਸ਼ਾਰਟ ਕੱਟ ਦਿੱਤਾ ਜਾਏਗਾ, don't worry ਭਲੇੜੀ ਸਾਹਿਬ, ਗੁੱਸਾ ਨਾ ਕਰੋ, ਕੱਟ ਦਿੱਤਾ ਜਾਏਗਾ, ਕੱਟ ਦਿੱਤਾ ਜਾਏਗਾ। <laughs> ਨਿੱਕੀ ਜੀ ਗੱਲ ਤੇ ਬਹੁਤ ਸਾਰਾ ਪੰਗਾ ਪੈ ਸਕਦਾ ਹੈ ਕਿ ਗਲਤ ਉਂਗਲ ਯੂਜ਼ ਨਾ ਕਰੋ, ਅਗਲੇ ਉਂਗਲ ਤੋੜ ਵੀ ਸਕਦੇ ਨੇ। ਕਹਿੰਦੇ ਮੇਰੇ ਸ਼ੂ ਦੇ ਉੱਤੇ ਲੂਈ ਵਿਟੌਨ ਵੀ ਲਿਖਿਆ ਹੈ ਤੇ ਮੇਰੇ ਸ਼ੂ ਦੇ ਉੱਤੇ ਟੌਮੀ ਹਿਲ ਫਿਗਰ ਵੀ ਲਿਖਿਆ ਹੈ। ਸੋ ਦੋ ਜਣਿਆਂ ਨੇ ਕਦੇ ਕੋਲੈਬੋਰੇਸ਼ਨ ਨਹੀਂ ਕੀਤੀ, ਇਹਨਾਂ ਨੂੰ ਪਤਾ ਨਹੀਂ ਕਿਹਨੇ ਵੇਚਤਾ ਹੈ। <laughs> ਕੰਗ ਸਾਹਿਬ ਟਾਟਾ ਕਰਦੇ ਹੋਏ ਆ ਕੋਈ ਜ਼ੋਰ ਦਿਖਾ ਰਿਹਾ ਸੀ, ਜਿਹੜਾ ਜ਼ੋਰ ਬਣਿਆ ਨਹੀਂ। ਇਹ ਸਾਰਿਆਂ ਦੇ ਸਾਹਮਣੇ ਸਾਡੀ ਨੱਕ ਕਟਾਊਗਾ ਹੀ ਕਟਾਊਗਾ। ਇਹ ਮੈਂ ਕੋਈ ਕਹਾਣੀ ਸੁਣਾ ਰਿਹਾ, ਮੈਨੂੰ ਆਪ ਭੁੱਲ ਗਈ ਹੈ। ਹਾਸੇ ਬਹੁਤ ਪੈਂਦੇ ਨੇ, ਜਗਦੀਪ ਭਾਜੀ ਵੀ ਹੱਸ ਪਏ ਨੇ, ਕਿਆ ਬਾਤ ਹੈ, ਬਹੁਤ ਹਾਸਾ ਪੈ ਚੁੱਕਾ ਹੈ, ਕੰਮ ਘੱਟ ਹਾਸੇ ਜ਼ਿਆਦਾ ਪੈ ਰਹੇ ਨੇ। ਆਹ ਦੇਖੋ ਜੀ, ਫੇਰ ਇਹਨੇ ਟੋਪੀ ਲਾ ਲਈ ਹੈ, ਕੋਈ ਆਪਣੀ ਕਹਾਣੀ ਸੁਣਾ ਰਿਹਾ ਹੈ। ਆ ਇੱਥੇ ਮੈਂ ਸ਼ਾਟ ਦੇ ਰਿਹਾ ਤੇ ਆਹ ਹੋ ਗਈ ਮੈਨੂੰ ਛੁੱਟੀ, ਅੱਧੀ ਛੁੱਟੀ ਸਾਰੀ। ਮੈਂ ਪਾਇਆ ਭੰਗੜਾ ਤੇ ਮੈਂ ਲੇਟ ਗਿਆ ਹਾਂ, ਉੱਤੇ ਮੈਂ ਲੈ ਲਿਆ ਹੈ ਕੰਬਲ ਤੇ ਚਲੋ ਭੱਜੋ ਨਿਕਲੋ ਇੱਥੇ, ਸੌਂ ਜਾਓ, ਟਾਈਮ ਨਾਲ ਸੌਂ ਜਾਇਆ ਕਰੋ, ਫੋਨ ਨਾ ਬੜਾ ਯੂਜ਼ ਕਰਿਆ ਕਰੋ। Okay bye.